20/8/25 ਨੂੰ ਸੰਦੀਪ ਸਿੰਘ ਵਾਸੀ ਰਾਜਸਥਾਨ, ਜੋ ਮੋਰਿੰਡਾ ਵਿਖੇ ਇੱਕ ਫਾਈਨਾਂਸ ਕੰਪਨੀ ਵਿੱਚ ਕੰਮ ਕਰਦਾ ਹੈ ਤੇ ਰਿਕਵਰੀ ਏਜੰਟ ਹੈ, ਉਸਨੇ ਬੱਸੀ ਪਠਾਣਾ ਪੁਲਿਸ ਨੂੰ ਸੂਚਨਾ ਦਿੱਤੀ ਸੀ ਕਿ ਉਹ ਇਸ ਏਰੀਆ ਵਿੱਚ, ਫਤਿਹਗੜ੍ਹ ਸਾਹਿਬ ਏਰੀਆ ਵਿੱਚ ਰਿਕਵਰੀ ਦਾ ਕੰਮ ਕਰਦਾ ਹੈ ਤੇ ਉਹ ਕਰੀਬ 82,000 ਰੁਪਏ ਦੀ ਰਿਕਵਰੀ ਕਰਕੇ ਆਪਣੇ ਪਿੱਠੂ ਬੈਗ ਵਿੱਚ ਪਾ ਕੇ ਆਪਣੇ ਮੋਟਰਸਾਈਕਲ ਤੇ ਮੋਰਿੰਡਾ ਨੂੰ ਜਾ ਰਿਹਾ ਸੀ, ਤਾਂ ਰਸਤੇ ਵਿੱਚ ਬੱਸੀ ਪਠਾਣਾ ਵਿਖੇ ਚਾਰ ਨੌਜਵਾਨਾਂ ਨੇ ਮੋਟਰਸਾਈਕਲ ਬਿਨਾਂ ਨੰਬਰੀ ਪਰ ਆ ਕੇ ਉਸ ਪਾਸੋਂ ਲੋਹੇ ਦਾ ਦਾਤ ਦਿਖਾ ਕੇ, ਡਰਾ ਕੇ ਉਸ ਪਾਸੋਂ ਉਸ ਦਾ ਪਿੱਠੂ ਬੈਗ ਖੋਹ ਲਿਆ, ਜਿਸ ਵਿੱਚ 82,000 ਰੁਪਈਆ, ਉਸ ਦਾ ਟੈਬ ਤੇ ਹੋਰ ਕੁਝ ਸਮਾਨ ਸੀ, ਜਿਸ ਪਰ ਉਸ ਦੇ ਬਿਆਨ ਪਰ ਬੱਸੀ ਪਠਾਣਾ ਪੁਲਿਸ ਨੇ ਮੁਕੱਦਮਾ ਦਰਜ ਕੀਤਾ। ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਜੀ ਦੀ ਹਦਾਇਤਾਂ ਮੁਤਾਬਕ ਬੱਸੀ ਪਠਾਣਾ ਪੁਲਿਸ ਨੇ ਇਸ ਕੇਸ ਦੀ ਬੜੀ ਡੂੰਘਾਈ ਨਾਲ ਜਾਂਚ ਕੀਤੀ ਤੇ ਕੱਲ ਇਸ ਮੁਕੱਦਮਾ ਵਿੱਚ ਪੰਜ ਦੋਸ਼ੀਆਂ ਨੂੰ ਨਾਮਜ਼ਦ ਕੀਤਾ, ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ। ਗ੍ਰਿਫਤਾਰੀ ਸਮੇਂ ਉਹਨਾਂ ਪਾਸੋਂ ਇਸ ਵਾਰਦਾਤ ਵਿੱਚ ਵਰਤਿਆ ਹੋਇਆ ਬਿਨਾਂ ਨੰਬਰੀ ਮੋਟਰਸਾਈਕਲ ਵੀ ਬਰਾਮਦ ਹੋ ਗਿਆ। ਅੱਜ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਉਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ।
ਕੀ ਕੀ ਨਾਮ?
ਇਸ ਜਿਹੜਾ ਰਿਮਾਂਡ ਦੌਰਾਨ ਉਹਨਾਂ ਪਾਸੋਂ ਪੁਲਿਸ ਨੇ ਇਸ ਵਾਰਦਾਤ ਵਿੱਚ ਵਰਤਿਆ ਹੋਇਆ ਲੋਹਾ ਦਾਤ ਅਤੇ ਖੋਹੀ ਹੋਈ ਨਕਦੀ ਵਿੱਚੋਂ 25,000 ਰੁਪਈਆ, ਟੈਬ, ਹੋਰ ਸਮਾਨ ਸਾਰਾ, ਬੈਗ ਵਗੈਰਾ ਬਰਾਮਦ ਕਰ ਲਿਆ ਗਿਆ।
ਕੀ ਨਾਮ ਦੋਸ਼ੀਆਂ ਦੇ ਕੀ?
ਕੀ ਕੀ ਨਾਮ ਸੀ?
ਹਾਂਜੀ, ਦੋਸ਼ੀ ਬੱਸੀ ਪਠਾਣਾ ਦੇ ਰਹਿਣ ਵਾਲੇ ਨੇ। ਦੋਸ਼ੀਆਂ ਦੇ ਨਾਮ ਵਿਜੇ, ਮਨਿੰਦਰ, ਸ਼ਰਨਜੀਤ, ਹਰਦੀਪ ਤੇ ਰਜਨੀਸ਼ ਨੇ।
ਸਾਰੇ ਗ੍ਰਿਫਤਾਰ ਨੇ?
ਹਾਂਜੀ, ਸਾਰੇ ਦੋਸ਼ੀ ਗ੍ਰਿਫਤਾਰ।
ਪਹਿਲਾਂ ਵੀ ਮੁਕੱਦਮਾ ਇਹਨਾਂ ਤੇ ਕੋਈ?
ਹਾਂਜੀ, ਇਹਨਾਂ ਵਿੱਚੋਂ ਦੋ ਦੋਸ਼ੀਆਂ ਤੇ ਚੋਰੀ ਦਾ ਮੁਕੱਦਮਾ ਦਰਜ ਹੈ ਜੀ।
ਕਿਹੜੇ ਕਿਹੜੇ ਇਲਾਕਿਆਂ 'ਚ ਲੁੱਟ ਖੋਹ ਕਰਦੇ ਸੀ ਪਹਿਲਾਂ, ਪਤਾ ਲੱਗਿਆ?
ਹਾਂਜੀ, ਇਹ ਹੁਣ ਤਫਤੀਸ਼ ਜਾਰੀ ਹੈ। ਜਿਵੇਂ ਵੀ ਤਫਤੀਸ਼ ਹੋਰ ਤੱਥ ਸਾਹਮਣੇ ਆਉਣਗੇ, ਅਸੀਂ ਤੁਹਾਨੂੰ ਦੱਸਾਂਗੇ।
ਪਤਾ ਲੱਗਿਆ ਜੀ ਮੋਟਰਸਾਈਕਲ ਕਿਸ ਨਾਮ ਤੇ ਹੈ?
ਹਾਂ, ਉਹ ਤਫਤੀਸ਼ ਜਾਰੀ ਹੈ ਜੀ। ਹਾਂਜੀ, ਇਹ ਕੱਲ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਪਾਰਟੀ ਨੂੰ ਖੋਏ ਹੋਏ ਸਮਾਨ ਦੀ ਬਰਾਮਦਗੀ ਕਰਾਉਣ ਲਈ ਇੱਕ ਬੇਆਬਾਦ ਘਰ ਦੀ ਛੱਤ ਤੇ ਲੈ ਗਏ ਸੀਗੇ, ਜਿੱਥੋਂ ਚਾਰ ਦੋਸ਼ੀਆਂ ਨੇ ਛਾਲ ਮਾਰਤੀ ਸੀ, ਜਿਸ ਕਰਕੇ ਉਹਨਾਂ ਦੇ ਪੈਰਾਂ ਤੇ ਸੱਟ ਲੱਗ ਗਈ ਸੀ ਤੇ ਜਿਨ੍ਹਾਂ ਦਾ ਡਾਕਟਰੀ ਇਲਾਜ ਕਰਾਇਆ ਗਿਆ ਜੀ।